ਜਿਹੜਾ ਸਟਬਨ ਫੈਟ ਹੈ, ਸਟਬਨ ਫੈਟ ਮੀਨਸ ਜਿਹੜਾ ਢੀਠ ਫੈਟ ਹੈ, ਜਿਹੜਾ ਖੁਰਦਾ ਹੀ ਨਹੀਂ।
ਜਿੱਦੀ।
ਜਿੱਦੀ ਫੈਟ, ਜਿੱਦੀ ਉਹ ਵਾਲਾ ਨਹੀਂ, ਮਤਲਬ ਪਰਮਾਨੈਂਟ ਜਿਹੜਾ ਜਿੱਦੀ, ਜਿਹੜਾ ਜਿੱਦੀ ਉਹ ਵਾਲਾ ਨਹੀਂ, ਪਰਮਾਨੈਂਟ ਜਿਹੜਾ ਆਪਾਂ ਕਹੀਏ ਵੀ ਜਿਹੜਾ ਫੈਟ ਖੁਰਦਾ ਹੀ ਨਹੀਂ।
ਸਨੀ ਦਿਓਲ ਦੀ ਫਿਲਮ ਵਾਲਾ ਜਿੱਦੀ ਨਹੀਂ।
ਕਈ ਮੇਰੀਆਂ ਬੀਬੀਆਂ ਭੈਣਾਂ ਬਹੁਤ ਡਾਈਟਿੰਗ ਕਰਦੀਆਂ ਨੇ ਵਿਚਾਰੀਆਂ, ਜਿਮ ਵੀ ਜਾਂਦੀਆਂ ਨੇ, ਪਰ ਉਹਨਾਂ ਨੂੰ ਰਿਜ਼ਲਟ ਕੋਈ ਨਹੀਂ ਮਿਲਦਾ।
ਠੀਕ ਹੈ।
ਇਹ ਰਿਜ਼ਲਟ ਓਰੀਐਂਟਡ ਹੈ ਕਿਉਂਕਿ ਇਹਦੇ ਤੇ ਸਰਵੇ ਹੋਇਆ ਪ੍ਰੋਪਰ। ਉਹ ਕਹਿੰਦੇ ਜੀ ਜਿਹੜਾ ਫੈਟ ਕਿਸੇ ਚੀਜ਼ ਨਾਲ ਨਾ ਖੁਰੇ, ਉਹ ਚੀਜ਼ ਇਹਨੂੰ ਖੁਰ ਸਕਦੀ ਹੈ ਜੀ। ਇਹ ਫੈਟ ਜਿੱਦਾਂ ਆਪਾਂ ਤਵੇ ਦੇ ਉੱਤੇ ਮੱਖਣ ਨਹੀਂ ਪਾਈਦਾ ਤਾਂ ਮੱਖਣ ਖੁਰ ਕੇ ਹੋ ਜਾਂਦਾ 1 ਸੈਕਿੰਡ 'ਚ, ਜਿੰਨਾ ਮਰਜ਼ੀ ਫਰਿੱਜ 'ਚ ਲਾਇਆ ਹੋਏ, ਜਿੰਨਾ ਮਰਜ਼ੀ ਇੱਟ ਵਰਗਾ ਹੋਇਆ ਹੋਏ, ਉਹਨੂੰ ਚੁੰਡੀ ਨਾਲ ਵੱਢ ਹੁੰਦੀ ਹੋਏ, ਉਹ 1 ਸੈਕਿੰਡ 'ਚ ਖੁਰਦਾ ਨਾ ਤਵੇ ਤੇ।
ਠੀਕ ਹੈ।
ਉਹ ਇੱਦਾਂ ਹੀ ਜਦੋਂ ਇਹ ਡਰਿੰਕ ਤੁਹਾਡੇ ਅੰਦਰ ਜਾਣੀ ਹੈ, ਇਹ ਡਰਿੰਕ ਬਣਾਉਣੀ ਵੀ ਤੁਸੀਂ ਹੈ, ਇਹ ਡਰਿੰਕ ਅਸੀਂ ਨਹੀਂ ਬਣਾਉਂਦੇ, ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਘਰੇ ਤੁਸੀਂ ਆਪ ਬਣਾਉਣੀ ਹੈ। ਤੇ ਇਹ ਡਰਿੰਕ ਜਦੋਂ ਤੁਹਾਡੇ ਅੰਦਰ ਜਾਣੀ ਹੈ, ਇਹਨੇ ਫੈਟ ਨੂੰ ਬਾਹਰ ਲੈ ਕੇ ਹੀ ਨਿਕਲਣਾ। ਇਹਨੂੰ ਸੋਚ ਸਮਝ ਕੇ ਪੀਣਾ ਵੀ ਇਹਦਾ ਰਿਜ਼ਲਟ ਬਹੁਤ ਫਾਸਟ ਮਿਲਣਾ। ਜਿਹੜੇ ਮੇਰੀਆਂ ਬੀਬੀਆਂ ਭੈਣਾਂ ਜ਼ਿਆਦਾ ਨਹੀਂ ਮੋਟੀਆਂ ਜਾਂ ਜਿਹੜੀਆਂ ਕਹਿੰਦੀਆਂ ਵੀ ਥੋੜ੍ਹਾ ਹੀ ਵਜਨ ਘਟਾਉਣਾ, ਉਹ ਨਾ ਪੀਣ।
ਠੀਕ ਹੈ।
ਕਿਉਂਕਿ ਉਹਨਾਂ ਦਾ ਵਜਨ ਜ਼ਿਆਦਾ ਘੱਟ ਜਾਣਾ ਫਿਰ।